ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਮਾਰਤੰਡ ਵਿੱਦਿਆ ਦੇ ਧਨੀ ਸਤਪੁਰਸ਼ ਢਾਡੀ ਗਿਆਨੀ ਗੁਰਮੇਲ ਸਿੰਘ ਬੱਦੋਵਾਲ, ਜਿੱਥੇ ਅੱਜ ਢਾਡੀ ਕਲਾ 'ਚ ਸੇਵਾ ਨਿਭਾਉਂਦੇ ਪਏ ਆ, ਉੱਥੇ 28 ਸਾਲ ਗਿਆਨੀ ਜੀ ਨੇ ਕਵੀਸ਼ਰੀ ਕੀਤੀ ਆ। ਤੇ ਢਾਡੀ ਸਿੰਘਾਂ ਤੋਂ ਪਤਾ ਲੱਗਿਆ ਏ ਕਿ ਕਵਿਤਾ ਗਾਉਂਦੇ ਆਪ ਬਹੁਤ ਸੋਹਣੀ। ਜਦੋਂ ਵੀ ਕੋਈ ਇਹਨਾਂ ਨੂੰ ਢਾਡੀ ਸਿੰਘ ਇਹਨਾਂ ਦੇ ਘਰ 'ਚ ਮਿਲਣ ਜਾਂਦਾ ਜਾਂ ਇਹਨਾਂ ਨਾਲ ਸਮਾਗਮ 'ਚ ਜਾਂਦਾ, ਜਦੋਂ ਇਹਨਾਂ ਨਾਲ ਗੱਲਬਾਤ ਹੁੰਦੀ ਆ। raikot ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਅੱਜ ਸਾਰੀ ਦੁਨੀਆ raikot ਦੀ ਧਰਤੀ ਨੂੰ ਜਾਣਦੀ ਆ, raikot ਦਾ ਕੀ ਇਤਿਹਾਸ ਹੈ। ਤੇ raikot ਦੀ ਧਰਤੀ ਤੇ ਸਤਿਗੁਰੂ ਰਾਏ ਕੱਲੇ ਨੂੰ ਜਦੋਂ ਮਿਲਦੇ ਆ ਤੇ ਰਾਏ ਕੱਲੇ ਨੂੰ ਕਹਿੰਦੇ ਵੀ ਸਾਨੂੰ ਸਾਡੇ ਸਾਹਿਬਜ਼ਾਦਿਆਂ ਦੀ ਖਬਰ ਚਾਹੀਦੀ ਆ। ਉਹ ਸਾਹਿਬਜ਼ਾਦਿਆਂ ਦੀ ਖਬਰ ਲੈਣ ਲਈ ਜਿਹੜੇ ਗੁਰੂ ਪ੍ਰੇਮੀ ਨੂੰ ਭੇਜਿਆ ਸੀ, ਉਹ ਫਿਰ ਖਬਰ ਗਏ ਲੈ ਕੇ ਆਏ ਸਰਹੰਦ ਤੋਂ, ਤੇ ਉਹਨਾਂ ਦਾ ਨਾਂ ਵੀ ਗਿਆਨੀ ਜੀ ਦੱਸਣਗੇ ਤੇ ਉਹ ਫਿਰ ਕਿਵੇਂ ਵੈਰਾਗ ਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਤਿਹਾਸ ਸੁਣਾਉਂਦੇ ਆ। ਆਓ ਗਿਆਨੀ ਜੀ ਤੋਂ ਇਤਿਹਾਸ ਤੇ ਉਹ ਕਵੀਸ਼ਰੀ ਦੇ ਰੂਪ ਚ ਆਪਾਂ ਗਿਆਨੀ ਜੀ ਤੋਂ ਕਵਿਤਾ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। noora mahi ਰਾਏ ਕੱਲੇ ਦਾ ਨੌਕਰ ਸੀ। ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ ਸਰਹੰਦ ਪਹੁੰਚਿਆ, ਆਪਣੀ ਭੈਣ ਨੂੰ ਮਿਲਿਆ। ਉੱਥੋਂ ਦੇ ਲੋਕ ਜਿਹੜੇ ਸਨ ਸਾਰੇ ਉਹਨਾਂ ਦੇ ਚਿਹਰੇ ਅਫਸੁਰਦੇ ਸਨ। ਉਹ ਉਹਨਾਂ ਵੱਲ ਦੇਖ ਕੇ ਕਹਿਣ ਲੱਗਿਆ, ਭੈਣ, ਕਿਸੇ ਦੇ ਚਿਹਰੇ ਤੇ ਜਲਾਲ ਨਹੀਂ ਹੈ, ਸਾਰੇ ਅਫਸੁਰਦੇ ਚਿਹਰੇ ਆ, ਸਾਰੇ ਲੋਕ ਅੱਖਾਂ ਚੋਂ ਪਾਣੀ ਸਿੱਟ ਰਹੇ ਆ, ਕੀ ਕਾਰਨ ਹੈ? ਵੀਰ ਕਿੱਥੋਂ ਆਇਆ? ਮੈਂ raikot ਤੋਂ ਆਇਆ ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ। ਭੈਣ ਨੇ ਦੱਸਿਆ ਵੀ ਉਹ ਤਾਂ ਜ਼ਾਲਮ ਸੂਬੇ ਨੇ ਨੀਹਾਂ 'ਚ ਖੜੇ ਕਰਕੇ ਸ਼ਹੀਦ ਕਰ ਦਿੱਤੇ ਆ। ਵਾਪਸ ਆ ਗਿਆ ਨੂਰਾ, ਸਤਿਗੁਰਾਂ ਦੇ ਕੋਲ ਆ ਕੇ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਏਦੂੰ ਗਾਹਾਂ ਬੋਲਿਆ ਨਹੀਂ ਗਿਆ, ਗਲਾ ਰੁਕ ਗਿਆ। ਦੂਜੀ ਵਾਰ ਫੇਰ ਕਿਹਾ, ਸੱਚੇ ਪਾਤਸ਼ਾਹ, ਫੇਰ ਗਲਾ ਰੁਕ ਗਿਆ। ਸਤਿਗੁਰਾਂ ਨੇ ਮੋਢੇ ਤੇ ਥਾਪੜਾ ਦੇ ਕੇ ਕਿਹਾ, ਨੂਰਿਆ ਕੋਈ ਗੱਲ ਨਹੀਂ, ਜਿਹੜਾ ਕੁਝ ਹੋ ਗਿਆ ਹੋ ਗਿਆ, ਤੂੰ ਦੱਸ ਤਾਂ ਸਹੀ ਕੀ ਹੋਇਆ। noora mahi ਅੱਖਾਂ ਚੋਂ ਪਾਣੀ ਸਿੱਟ ਕੇ ਸਰਹੰਦ ਦਾ ਸਾਕਾ ਵਰਤਾਂਤ ਇਉਂ ਬਿਆਨ ਕਰਨ ਲੱਗਿਆ। ਜਿਗਰ ਦੇ ਟੋਟੇ ਤੇਰੇ ਕਲਗੀਆਂ ਵਾਲਿਆ, ਕਲਗੀਆਂ ਵਾਲਿਆ, ਜ਼ਾਲਮ ਸੂਬੇ ਨੇ ਦੋਏ ਨੀਹਾਂ ਚ ਚਿਣਾ ਦਿੱਤੇ। ਹੱਥ ਜੋੜ ਹੰਝੂ ਭਰ ਕੇ ਨੂਰੇ ਨੇ ਇੱਕ ਅਰਜ਼ ਗੁਜ਼ਾਰੀ ਏ, ਤੇਰੇ ਰਾਜ ਦੁਲਾਰਿਆਂ ਤੇ ਜ਼ੁਲਮ ਦੀ ਫਿਰੀ ਕਟਾਰੀ ਏ। ਜ਼ੁਲਮ ਦਿਆਂ ਬੱਦਲਾਂ ਨੇ ਚੰਦਾ ਨੂੰ ਲੁਕਾ ਲਿਆ, ਚੰਦਾ ਨੂੰ ਛੁਪਾ ਲਿਆ, ਜ਼ਾਲਮ ਸੂਬੇ ਨੇ ਦੋਏ ਨੀਹਾਂ ਚ ਚਿਣਾ ਦਿੱਤੇ।
ਸਰਸੇ ਦੀਆਂ ਧਾਰਾਂ ਚੋਂ ਵਿਛੜ ਰਾਹ ਪਏ ਕਲੋਟੇ ਸੀ। ਹੱਥ ਗੰਗੂ ਰਸੋਈਏ ਦੇ ਆਏ ਤੇਰੇ ਜਿਗਰ ਦੇ ਟੋਟੇ ਸੀ। ਨਿਮਕ ਹਰਾਮੀ ਦਗਾ ਪੁੱਜ ਕੇ ਕਮਾ ਲਿਆ, ਪੁੱਜ ਕੇ ਕਮਾ ਲਿਆ। ਜ਼ਾਲਮ ਸੂਬੇ ਦੇ ਦੋਏ ਨੀਹਾਂ 'ਚ ਚਿਣਾ ਦਿੱਤੇ। ਸੱਦ ਜ਼ੁਲਮ ਕਚਹਿਰੀ ਮੇਂ ਦੋਹਾਂ ਦਾ ਨਿੱਤ ਸਿਦਕ ਡਲਾਉਂਦੇ ਸੀ। ਦਿੰਦੇ ਡੋਲੇ ਕੰਨਿਆਂ ਦੇ, ਕਦੇ ਡਰ ਮੌਤ ਵਿਖਾਉਂਦੇ ਸੀ। ਸੀਸ ਨੂੰ ਤਲੀ ਤੇ ਰੱਖ ਧਰਮ ਬਚਾ ਲਿਆ, ਸਿਦਕ ਬਚਾ ਲਿਆ। ਜ਼ਾਲਮ ਸੂਬੇ ਨੇ ਦੋਏ ਨੀਹਾਂ 'ਚ ਚਿਣਾ ਦਿੱਤੇ। ਸਿੱਖ ਮੋਤੀ ਮਹਿਰੇ ਨੇ ਤੇਹਾਂ ਦੀ ਦੋਹਾਂ ਦੀ ਅੱਤ ਸੇਵ ਕਮਾਈ ਸੀ। ਦੁੱਧ ਲੈ ਕੇ ਬੁਰਜ ਗਿਆ, ਮੌਤ ਉਸ ਦਿਲੋਂ ਭੁਲਾਈ ਸੀ। ਸੀਸ ਨੂੰ ਤਲੀ ਤੇ ਰੱਖ ਸੇਵਾ ਨੂੰ ਕਮਾ ਲਿਆ, ਸੇਵਾ ਨੂੰ ਕਮਾ ਲਿਆ। ਜ਼ਾਲਮ ਸੂਬੇ ਨੇ ਦੋਏ ਨੀਹਾਂ 'ਚ ਚਿਣਾ ਦਿੱਤੇ। ਜਦ ਸਿਦਕੋਂ ਡੋਲੇ ਨਾ, ਸ਼ਰ੍ਹਾ ਦੇ ਝੱਟ ਫਤਵੇ ਲਾ ਦਿੱਤੇ। ਨੈਣਾਂ ਦੇ ਸਿਤਾਰੇ ਦੋ ਤੇਰੇ ਨੀਹਾਂ 'ਚ ਚਿਣਾ ਦਿੱਤੇ। ਕਰ ਤੇ ਕਤਲ ਦੋਵੇਂ ਖੂਨ ਸੀ ਬਹਾ ਲਿਆ, ਖੂਨ ਸੀ ਬਹਾ ਲਿਆ। ਜ਼ਾਲਮ ਸੂਬੇ ਨੇ ਦੋਏ ਨੀਹਾਂ 'ਚ ਚਿਣਾ ਦਿੱਤੇ। ਕੰਬ ਧਰਤ ਆਕਾਸ਼ ਗਏ, ਚਮਨ ਝੱਲ ਸਕੇ ਵਿਛੋੜਾ ਨਾ। ਮਿਲਣਾ ਮੁੜ ਮਾਪਿਆਂ ਨੂੰ, ਕਦੇ ਲਾਲਾਂ ਦਾ ਜੋੜਾ ਨਾ। ਪ੍ਰੀਤਮਾ ਤੈਂ ਤਨ ਬੰਸ ਲੇਖੇ ਵਿੱਚ ਲਾ ਲਿਆ, ਲੇਖੇ ਵਿੱਚ ਲਾ ਲਿਆ। ਜ਼ਾਲਮ ਸੂਬੇ ਨੇ ਦੋਏ ਨੀਹਾਂ 'ਚ ਚਿਣਾ ਦਿੱਤੇ। ਜਿਗਰ ਦੇ ਟੋਟੇ ਤੇਰੇ ਕਲਗੀਆਂ ਵਾਲਿਆ, ਕਲਗੀਆਂ ਵਾਲਿਆ। ਜ਼ਾਲਮ ਸੂਬੇ ਨੇ ਦੋਏ ਨੀਹਾਂ 'ਚ ਚਿਣਾ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।